ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਇਹਨੇ ਗਲ ਘੁੱਟ ਕੇ ਮਾਰਿਆ।
ਕਿੱਥੇ ਨੱਪਿਆ ਫਿਰ?
ਪਿਆ ਇੱਥੇ ਹੀ ਆ।
ਇੱਥੇ ਕਿੱਦਾਂ? ਕਿੰਨਾ ਚਿਰ ਤੁਹਾਡੇ ਆਪਸੀ ਸੰਬੰਧ ਰਹੇ?
ਮੈਂ ਤੁਹਾਨੂੰ ਪਤਾ ਨਹੀਂ
ਹੂੰ।
ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਚੌਦਾਂ ਪੰਦਰਾਂ ਸਾਲ ਦੇ ਲੱਗ ਚੱਲੇ।
ਕਿੱਦਾਂ ਮਾਰਿਆ ਫਿਰ?
ਇਹਨੇ ਇਹਨੇ ਗਲ ਘੁੱਟ ਕੇ ਮਾਰਿਆ।
ਕਿੱਥੇ ਨੱਪਿਆ ਫਿਰ?
ਪਿਆ ਇੱਥੇ ਹੀ ਆ। ਠੀਕ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਸਟੋਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਬਹੁਤ ਹੀ ਹਿਲਾ ਕੇ ਰੱਖ ਦੇਣ ਵਾਲੀ ਵੀ ਕਿੱਦਾਂ ਇੱਕ ਮਾਂ ਆਪਣੇ ਹੀ ਪੁੱਤ ਨੂੰ ਮਾਰ ਕੇ ਆਪਣੇ ਹੀ ਵਿਹੜੇ ਦੇ ਵਿੱਚ ਦੱਬ ਸਕਦੀ ਹੈ। ਤੇ ਅੱਜ ਬਾਰਾਂ ਸਾਲਾਂ ਦੇ ਬਾਅਦ ਇਹ ਸੱਚ ਸਾਹਮਣੇ ਆਇਆ ਤੇ ਜਿਹੜਾ ਪੁੱਤ ਹੈ ਉਸ ਦੀ ਲਾਸ਼ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਕਿ ਉਹ ਗਰਾਊਂਡ ਦੇ ਵਿੱਚੋਂ ਕੱਢੀ ਜਾ ਰਹੀ ਹੈ। ਪਰ ਲਾਸ਼ ਤਾਂ ਕਿੱਥੋਂ, ਪਰ ਇਹ ਕਿਤੇ ਨਾ ਕਿਤੇ ਕਿ ਅੱਜ ਮਾਂ ਨੇ ਇਹ ਆਪ ਕਬੂਲ ਕੀਤਾ ਹੈ ਤੇ ਪਿਓ ਨੇ ਕਬੂਲ ਕੀਤਾ। ਪਿਓ ਨਹੀਂ ਹੈ ਵੈਸੇ, ਪਿੰਡ ਦਾ ਹੀ ਆਸ਼ਿਕ ਸੀਗਾ ਜਿਸ ਦੇ ਨਾਲ ਮਾਂ ਨੇ ਰਲ ਕੇ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਸੀ ਬਾਰਾਂ ਸਾਲ ਪਹਿਲਾਂ। ਤੇ ਅੱਜ ਇਹ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਸਾਰਾ ਮਾਮਲਾ ਸਾਹਮਣੇ ਲਿਆਂਦਾ ਤੇ ਮਾਂ ਵੀ ਮੰਨ ਗਈ ਹੈ ਕਿ ਉਸ ਨੇ ਤੇ ਉਸ ਦੇ ਆਸ਼ਿਕ ਨੇ ਕਿਸ ਤਰ੍ਹਾਂ ਇਸ ਮੁੰਡੇ ਦਾ ਜਿਹੜਾ ਕਤਲ ਕੀਤਾ ਸੀਗਾ।
ਹਾਂ, ਵੀ ਉਹ ਹੀ ਏਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ
ਹਾਂ।
ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਵੀ ਇਹ ਹਟਦਾ ਤਾਂ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ। ਹਾਂ।
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ।
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨੱਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮੰਨ ਲਓ ਕਿ ਇੰਨਾ ਤਾਂ ਨਹੀਂ ਪਤਾ ਸੀ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲੱਗ ਚੱਲੇ।
ਹੂੰ। ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਏ ਹਾਂ।
ਹੂੰ। ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਇਆ ਨੂੰ।
ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਹੂੰ। ਫਿਰ ਇਹ ਤੁਸੀਂ ਸਾਰਾ ਉਹ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ ਇਹ ਲੜਦੀ ਰਹਿੰਦੀ ਹੁੰਦੀ ਨਾ ਉੱਥੇ ਵੀ।
ਹੂੰ।
ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਦੋ ਕਮਰੇ ਇੱਧਰ ਹੀ।
ਹੂੰ। ਹੂੰ।
ਠੀਕ ਆ। ਹੁਣ ਮੈਨੂੰ
ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ ਇਹ?
ਗੱਲ ਏਦਾਂ ਹੋਈ ਸੀ, ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਹੂੰ। ਕਿੱਦਾਂ ਮਾਰਿਆ?
ਹਾਂਜੀ, ਮੈਂ ਫਿਰ ਇਹਨੇ ਇਹਨੇ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ। ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ,
ਹੂੰ।
ਤੁਸੀਂ ਇਹ ਪੂਰੀ ਸਟੋਰੀ ਸੁਣੀ ਆ ਕਿ ਕਿੱਦਾਂ ਇੱਕ ਮਾਂ ਆਪਣੇ ਹੀ ਇਕਲੌਤੇ ਪੁੱਤ ਦਾ ਆਸ਼ਿਕ ਦੇ ਮਗਰ ਲੱਗ ਕੇ ਕਤਲ ਕਰ ਦਿੰਦੀ ਹੈ।
ਕਿੰਨਾ ਸਾਲ ਹੋ ਗਿਆ।
ਬਹੁਤ ਹੀ ਘਿਨਾਉਣੀ ਜਿਹੜੀ ਹਰਕਤ ਉਹਨਾਂ ਨੇ ਕੀਤੀ ਹੈ ਤੇ ਆਪਣੇ ਮੂੰਹੋਂ ਬੋਲ ਕੇ ਦੱਸਿਆ ਹੈ।
ਤੇ ਆਪਾਂ ਇਹੋ ਜਿਹੇ ਲੋਕਾਂ ਨੂੰ ਇੱਕ ਸੇਧ ਦੇਣੀ ਚਾਹਾਂਗੇ ਕਿ ਪਹਿਲਾਂ ਤੁਹਾਡੇ ਬੱਚੇ ਹੁੰਦੇ ਆ, ਫੇਰ ਹੋਰ ਕੋਈ, ਹੈ ਨਾ, ਕਿ ਜੇ ਕੋਈ ਸੋਚੇ ਤਾਂ ਸਮਝੇ ਤਾਂ, ਹੈ ਨਾ। ਤੇ ਇਹ ਸੀਗੀ ਅੱਜ ਦੀ ਸਟੋਰੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।